ਸਵਾਗਤ ਹੈ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ARJAN DHILLON ਨੇ ਅਜਿਹਾ ਕੀ ਕਰ ਦਿੱਤਾ ਕਿ ਸਾਰੇ ਲੋਕ ਕਹਿ ਰਹੇ ਨੇ ਕਿ SIDHU ਮੂਸੇਵਾਲੇ ਦੇ ਲਿਖੇ ਹੋਏ ਗਾਣੇ ਅਰਜਨ ਨੂੰ ਹੀ ਗਾਉਣੇ ਚਾਹੀਦੇ ਨੇ। ਤੁਹਾਨੂੰ ਦੱਸ ਦਈਏ ਕਿ ARJAN DHILLON ਦਾ ਇੱਕ ਲਾਈਵ ਸ਼ੋਅ ਸੀਗਾ, ਜਿਸ ਦੇ ਦੌਰਾਨ SIDHU ਮੂਸੇਵਾਲੇ ਦਾ ਲਿਖਿਆ ਹੋਇਆ ਗਾਣਾ ARJAN DHILLON ਨੇ ਗਾਇਆ ਸੀਗਾ। ਉਹ ਕਿਹੜਾ ਗਾਣਾ ਆ ਅਤੇ ਕੀ ਗਾਣੇ ਦੀਆਂ ਲਾਈਨਾਂ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਅਸੀਂ ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ ਅਤੇ ਗਾਣਾ ਵੀ ਸੁਣਾਵਾਂਗੇ ARJAN DHILLON ਨੇ ਕਿਹੜਾ ਗਾਣਾ ਗਾਇਆ ਆ, SIDHU ਦਾ ਲਿਖਿਆ ਹੋਇਆ ਉਹ ਗਾਣਾ ਆ। ਤੇ ਉਸ ਤੋਂ ਬਾਅਦ ਕਾਫੀ ਇਹਦਾ ਚਰਚਾ ਦੇ ਵਿੱਚ ਵੀ ARJAN DHILLON ਆ ਚੁੱਕਿਆ ਆ। ਅਤੇ ਕੀ ਨੇ ਉਹ ਗਾਣੇ ਦੇ ਬੋਲ ਅਤੇ SIDHU ਮੂਸੇਵਾਲੇ ਨੇ ਅਜਿਹਾ ਕੀ ਲਿਖਿਆ ਸੀਗਾ ਜਿਹੜਾ ARJAN DHILLON ਨੂੰ ਠੀਕ ਲੱਗਾ ਅਤੇ ਲਾਈਵ ਸ਼ੋਅ ਦੇ ਦੌਰਾਨ ਯਕਦਮ ਹੀ ARJAN DHILLON ਨੇ ਜਿਹੜੇ ਕਿ ਉਹ ਲਾਈਨਾਂ ਗਾ ਦਿੱਤੀਆਂ। ਆਓ ਬਿਨਾਂ ਦੇਰੀ ਕੀਤੇ ARJAN DHILLON ਦੀ ਉਹ ਵੀਡੀਓ ਦੇਖਦੇ ਹਾਂ। ਜ਼ਰੂਰ ਵੇਖਿਓ ਐਂਡ ਤੱਕ ਇਹ ਵੀਡੀਓ ਨੂੰ।
ਜ਼ਿੰਦਗੀ ਦੇ ਰੋਣੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਉਹ ਪਾਏਗੀ। ਜੇ ਖੱਟਿਆਂ ਨਾਲ ਤੂੰ ਹਾਏ ਕਰੀਆਂ ਵਧੀਆ, ਉਹ ਮੈਥੋਂ ਲਿਖ ਕੇ ਲੈ ਲੈ ਪਛਤਾਏਗੀ। ਜੇ ਖੱਟਿਆਂ ਨਾਲ ਤੂੰ ਹਾਏ ਕਰੀਆਂ ਵਧੀਆ, ਉਹ ਮੈਥੋਂ ਲਿਖ ਕੇ ਲੈ ਲੈ ਪਛਤਾਏਗੀ।
ਹਾਂਜੀ ਦੋਸਤੋ, ਇਹੀ ਸੀਗੀ ਉਹ ਵੀਡੀਓ ਜਿਸ ਦੇ ਦੌਰਾਨ ਕਿ ਸਟੇਜ ਦੇ ਉੱਪਰ SIDHU ਮੂਸੇਵਾਲੇ ਦਾ ਗਾਣਾ ਗਾ ਦਿੱਤਾ ARJAN DHILLON ਨੇ ਤੇ ਉਸ ਤੋਂ ਬਾਅਦ ਆ SIDHU army ਦਾ ਪਿਆਰ ਵੀ ਬਹੁਤ ਸਾਰਾ ਮਿਲਿਆ ਸੀਗਾ ARJAN DHILLON ਨੂੰ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।